ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਬਹੁਤ ਹੀ ਦੁਖਦਾਈ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਨੰਗਲ ਰੋਡ ਪਿੰਡ ਸ਼ਾਹਪੁਰ ਲਾਗੇ ਟਰੱਕ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਨਾਲ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਤੇਜ਼ ਰਫ਼ਤਾਰੀ ਟਰੱਕ ਨੰਗਲ ਵਾਲੀ ਸਾਈਡ ਤੋਂ gharshankar ਵੱਲ ਨੂੰ ਆ ਰਿਹਾ ਸੀ, ਤਾਂ ਜਦੋਂ ਉਹ ਪਿੰਡ ਸ਼ਾਹਪੁਰ ਦੇ ਨਜ਼ਦੀਕ ਪੁੱਜਾ ਤਾਂ ਮੋਟਰਸਾਈਕਲ ਨੂੰ ਟੱਕਰ ਮਾਰਨ ਉਪਰੰਤ ਉੱਥੇ ਖੜ੍ਹੇ ਟਿੱਪਰ ਨਾਲ ਟਕਰਾ ਕੇ ਪਲਟ ਗਿਆ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਸਵਾਰ ਪਰਮਜੀਤ ਸਿੰਘ, ਉਮਰ 35 ਸਾਲ, ਪੁੱਤਰ ਸੁਰਜੀਤ ਸਿੰਘ, ਪਿੰਡ ਸ਼ਾਹਪੁਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਟਰੱਕ ਚਾਲਕ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ gharshankar ਲਿਆਂਦਾ ਗਿਆ। ਹਾਦਸੇ ਦੌਰਾਨ ਮੌਜੂਦ ਲੋਕਾਂ ਨੇ ਦੱਸਿਆ ਕਿ ਐਂਬੂਲੈਂਸ ਨੂੰ ਫੋਨ ਕਰਨ ਤੇ ਵੀ ਮੌਕੇ ਤੇ ਨਹੀਂ ਪੁੱਜੀ ਅਤੇ ਹਾਦਸੇ ਨਾਲ ਪੀੜਤ ਮਰੀਜ਼ਾਂ ਨੂੰ ਪ੍ਰਾਈਵੇਟ ਗੱਡੀ ਰਾਹੀਂ ਹਸਪਤਾਲ ਪਹੁੰਚਾਇਆ ਗਿਆ ਅਤੇ ਪੁਲਿਸ ਨੂੰ ਸੂਚਿਤ ਕਰਨ ਤੇ ਵੀ 2 ਘੰਟੇ ਬਾਅਦ ਦੇਰੀ ਨਾਲ ਪੁੱਜੀ, ਜਿਸ ਦੇ ਕਾਰਨ ਲੋਕਾਂ ਵਿੱਚ ਰੋਸ ਦੇਖਣ ਨੂੰ ਮਿਲਿਆ। ਸੜਕ ਹਾਦਸੇ ਉਪਰੰਤ ਕਾਫੀ ਲੰਮੇ ਸਮੇਂ ਤੱਕ ਜਾਮ ਲੱਗਾ ਰਿਹਾ। ਇਸ ਮੌਕੇ ਥਾਣਾ gharshankar ਤੋਂ SHO Baljinder Singh Malli police party team ਨਾਲ ਮੌਕੇ ਤੇ ਪਹੁੰਚ ਕੇ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਅਸੀਂ ਜਿਸਲੇ ਹਾਦਸਾ ਹੋਇਆ, ਅਸੀਂ ਤੁਰੰਤ ਹਾਦਸੇ ਵਾਲੀ ਸਥਾਨ ਤੇ ਪੁੱਜੇ। ਜਦੋਂ ਅਸੀਂ ਜ਼ਖਮੀਆਂ ਨੂੰ ਚੱਕਿਆ ਤੇ ਤੁਰੰਤ 112 ਤੇ ਕਾਲ ਕੀਤੀ। ਨਾ 112 ਤੇ ਨਾ gharshankar ਥਾਣੇ ਵੱਲੋਂ ਕੋਈ ਫੋਨ ਚੱਕਿਆ ਗਿਆ ਤੇ ਨਾ ਹੀ ਹਾਲੇ ਤੱਕ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਕੋਈ ਵੀ ਸਰਕਾਰੀ ਮੁਲਾਜ਼ਮ ਇੱਥੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚਿਆ। ਇਹ ਸਰਕਾਰ ਦੀ ਬਹੁਤ ਹੀ ਜ਼ਿਆਦਾ ਵੱਡੀ ਨਾਕਾਮੀ ਤੇ ਨਲਾਇਕੀ ਹੈ। ਸੋ ਸਰਕਾਰ ਨੂੰ ਇਹੀ ਹੈ ਵੀ ਹਾਂ ਵੀ ਆਪਣੇ ਮੁਲਾਜ਼ਮਾਂ ਨੂੰ ਖਿੱਚ ਕੇ ਤੇ ਦਾ ਕੀਤਾ ਜਾਵੇ ਤਾਂ ਕਿ ਪਬਲਿਕ ਦੀ ਰਾਖੀ ਤੇ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ। ਐਂਬੂਲੈਂਸ ਨੂੰ ਫੋਨ ਕੀਤਾ ਜੀ ਮੈਂ ਦੋ ਵਾਰੀ ਆਪ ਤੇ ਦੋ ਤਿੰਨ ਵਾਰੀ ਹੋਰ ਮੁੰਡਿਆਂ ਨੇ ਕੀਤਾ। ਤਕਰੀਬਨ ਚਾਰ ਪੰਜ ਵਾਰੀ ਐਂਬੂਲੈਂਸ ਨੂੰ ਫੋਨ ਕਰ ਚੁੱਕੇ ਆ ਜੀ। ਤਕਰੀਬਨ 1 ਘੰਟੇ ਤੋਂ ਉੱਪਰ ਹੋ ਗਿਆ ਜੀ ਐਂਬੂਲੈਂਸ ਨੂੰ ਫੋਨ ਕੀਤਿਆਂ ਨੂੰ। ਜ਼ਖਮੀਆਂ ਨੂੰ ਅਸੀਂ ਪ੍ਰਾਈਵੇਟ ਗੱਡੀਆਂ 'ਚ ਪਾ ਕੇ ਹਸਪਤਾਲ ਪਹੁੰਚਾਇਆ ਜੀ। ਇਹ accident ਜੀ ਜਿਹੜਾ ਆਪਣੇ ਆਹ ਲੋਡਰ ਸੀਗਾ, ਟਿੱਪਰ ਲੋਡਰ ਮੂਹਰੇ ਆ ਕੇ ਟਿੱਪਰ 'ਚ ਲੱਗਾ। ਟਿੱਪਰ ਦਾ ਜਿਹੜੀ ਹੈ ਉਹ ਮੋਟਰਸਾਈਕਲ ਦੇ ਵਿੱਚ ਲੱਗਾ ਤੇ ਜਿਹੜੀ ਹੈ ਕੈਜੁਅਲਟੀ ਬਹੁਤ ਵੱਡੀ ਹੈ। ਸੋ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਤੁਸੀਂ ਜਿਹੜਾ ਇਹਦਾ ਉੱਪਰ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਵੇ।
ਜੀ ਹੁਣ ਦਾ ਇਦਾਂ ਵੀ ਐਂਬੂਲੈਂਸ ਇਹਨਾਂ ਨੂੰ ਫੋਨ ਕਰੀ ਜਾਵੇ, ਇਹ ਪੁੱਜਦੇ ਨਹੀਂ ਹੈਗੇ, ਠੀਕ ਹੈ। ਦੂਜੀ ਗੱਲ, ਨਾ ਕੋਈ ਪੁਲਿਸ ਵਾਲਾ ਪੁੱਜਦਾ। ਹੁਣ ਜੇ ਬਾਈ ਚਾਂਸ ਇੰਨੇ ਬੰਦੇ ਖੜੇ ਆ, ਜੇ ਯਾਰ ਸਾਡੇ ਨਾਲ ਕੋਈ ਕਾਂਡ ਹੋ ਜਾਵੇ, ਠੀਕ ਹੈ, ਤੁਸੀਂ ਸਾਰੇ ਬੰਦੇ ਆ, ਕਿਸੇ ਨਾਲ ਵੀ ਹੋ ਜਾਵੇ ਬਾਈ ਚਾਂਸ ਯਾਰ, ਜੇ ਇਦਾਂ ਹੀ ਟਾਈਮ ਨਾਲ ਲੇਟ ਆਣਾ, ਫਿਰ ਉਹਨਾਂ ਫਾਇਦਾ ਕਿਆ ਯਾਰ?
ਫਾਇਦਾ ਹੀ ਹੈ।
ਜ਼ਖਮੀ ਬੰਦੇ ਜ਼ਖਮੀ ਬੰਦੇ ਦਾ ਇੱਥੇ ਪਿਆ ਰਹਿ ਜਾਂਦਾ।
ਭਾਜੀ ਐਂਬੂਲੈਂਸ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਹੈ, 2 ਘੰਟੇ 3 2 ਦੇ ਵੱਧੇ ਹੋ ਗਏ ਹੋਣੇ। ਅਸੀਂ ਤਾਂ ਹੁਣ ਆਏ ਆ ਭਾਜੀ, ਤੁਹਾਨੂੰ ਦੱਸਾਂ, ਪਰ ਹਲੇ ਤੱਕ ਅਸੀਂ ਆਏ ਆ ਵੀ ਹਲੇ ਤੱਕ ਐਂਬੂਲੈਂਸ ਨਹੀਂ ਆਈ ਭਾਜੀ ਯਾਰ।
ਇਹ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਲਾਸ਼ਾਂ ਭੇਜੀਆਂ, ਇਹ ਵੀ ਜ਼ਖਮੀ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਭੇਜੇ ਆ।
ਉਹ ਵੀ ਹਾਦਸੇ ਨੂੰ ਕਿੰਨੀ ਦੇਰ ਹੋ ਗਈ ਹੋਏ ਨੂੰ?
ਬਸ ਘੰਟਾ ਡੇਢ ਘੰਟੇ ਦਾ ਹੋ ਗਿਆ ਜੀ, ਘੰਟਾ ਡੇਢ ਘੰਟਾ ਹੋ ਗਿਆ ਜੀ ਹਾਦਸੇ ਨੂੰ।
ਨੂੰ ਘੰਟਾ ਹੋ ਗਿਆ ਨਾ, 1 ਘੰਟਾ ਹੋ ਗਿਆ ਭਾਜੀ ਯਾਰ। ਭਾਜੀ
ਬਿਲਕੁਲ ਜੀ, ਪਰ ਸਪੀਡ ਆ, ਸਪੀਡ ਹੋ ਜਾਂਦੀ ਹੋਰ।
ਠੀਕ ਹੈ, ਕੋਈ ਬ੍ਰੇਕਰ ਨਹੀਂ ਹੈ, ਕੋਈ ਦੂਜਾ ਨਹੀਂ ਹੈ। ਜਾਂ ਤਾਂ ਬ੍ਰੇਕਰ ਬਣਾਓ ਉੱਥੇ ਤੱਕ, ਠੀਕ ਹੈ, ਗੱਡੀ ਦੀ ਬ੍ਰੇਕ ਵੱਜਦੀ ਆਵੇ। ਕੋਈ ਬ੍ਰੇਕਰ ਨਹੀਂ ਹੈ, ਸਿੱਧੀ ਗੱਡੀ ਇੱਥੇ ਤੱਕ ਆਂਦੀ ਹੈ। ਤੁਸੀਂ ਰਾਤ ਨੂੰ ਆ ਕੇ ਦੇਖ ਲਿਓ, ਸਿੱਧੀਆਂ ਬ੍ਰੇਕਾਂ, ਇੰਨੀ ਸਪੀਡ ਗੱਡੀਆਂ ਆਉਂਦੀਆਂ, ਗੱਲੇ ਛੱਡ ਦੇ। ਮੇਰਾ ਪਿੰਡ ਮਧਵਾਣੀ ਹੈ, ਮਧਵਾਣੀ ਦੇ ਹਿਸਾਬ ਨਾਲ ਇੰਨਾ ਟਿੱਪਰ ਜਾਂਦਾ, ਹਲੇ ਤੱਕ ਯਾਰ ਸੜਕ ਨਹੀਂ ਬਣੀ, ਲੋਕ ਆਪ ਪਰੇਸ਼ਾਨ ਹੈ। ਸੜਕ ਦਾ ਵੀ ਹੈ ਮੇਨ ਗੱਲ, ਇੰਨੇ ਖੱਡੇ ਆ, ਕੱਲ੍ਹ ਨੂੰ ਯਾਰ ਟਿੱਪਰ ਕੋਈ ਸਾਡੇ ਵਰਗਾ ਜਾਂਦਾ ਹੋਵੇ, ਟਿੱਪਰ ਪਲਟ ਜਾਵੇ ਫੇਰ।
ਵੇਖੋ ਜੀ, ਸਾਨੂੰ ਹੁਣੇ ਪਤਾ ਲੱਗਾ ਸੀ ਵੀ ਨੰਗਲ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਦਾ accident ਹੋਇਆ ਤੇ ਅਸੀਂ ਮੌਕੇ ਦੇ ਉੱਤੇ ਆਏ ਹਾਂ। ਅਸੀਂ ਦੇਖ ਰਹੇ ਹਾਂ ਵੀ ਮਤਲਬ ਇਹ ਜਿਹੜਾ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ, ਜਿਹੜਾ ਟਰੱਕ ਚਾਲਕ ਸੀਗਾ ਉਹ ਵੀ ਸੀਰੀਅਸ ਹੈ। ਅਸੀਂ ਇਹਨਾਂ ਦੇ ਬਿਆਨ ਜਿਹੜੇ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਟਰੱਕ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਾਂਗੇ ਤੇ ਜਿਹੜੀ ਟਰੱਕ ਬਹੁਤ ਜਾਮ ਆ, ਆਪਾਂ ਟਰੱਕ ਵੀ ਖਿਲਾ ਰਹੇ ਹਾਂ ਸਾਰੀ। ਇਹ ਪਤਾ ਲੱਗਾ ਮੁੰਡਾ ਸ਼ਾਹਪੁਰ ਦਾ ਰਹਿਣ ਵਾਲਾ ਸੀਗਾ ਜੀ। ਹਾਂਜੀ, ਇਹ 304 ਦਾ ਪਰਚਾ ਦਾਂਗੇ ਇੱਥੇ accident ਦਾ।